ਆਹ ਖੜਾ ਬਈ, ਨਵਾਂ ਲਿਆਂਦਾ ਐਤਕੀ। ਦੇਖੋ, ਡਿਜੀ ਸੈਂਸ 4G 655, wait boot ਲੱਗੇ ਹੋਏ ਆ ਮੂਹਰੇ। ਬਹੁਤ ਸੋਹਣਾ ਟਰੈਕਟਰ ਆ ਯਾਰ। ਜੇ ਕਿਸੇ ਆਪਣੇ ਭਰਾ ਕੋਲੇ ਹੈਗਾ, ਦੱਸਿਓ ਕੀ ਰਿਪੋਰਟ ਆ ਇਹਦੀ, ਕਿਵੇਂ ਤੇਲ ਤੂਲ ਖਾਂਦਾ ਇਹ, ਕੀ ਸਿਸਟਮ ਆ। ਬਹੁਤ ਸੋਹਣਾ ਟਰੈਕਟਰ ਆ, ਬਰਾਂਡੇ 'ਚ ਝੋਟੇ ਵਾਂਗੂ ਖੜਾ। ਦੇਖੋ ਦੇਖੋ, ਬਹੁਤ ਸੋਹਣੀ ਆ ਟਰੈਕਟਰ ਦੀ ਨਾਭੀ ਜਿਹਾ ਰੰਗ ਸੋਹਣਾ ਬਣਾਤਾ ਯਾਰ। ਉੱਤੋਂ ਦਿਖਾਉਣੇ ਆ ਤੁਹਾਨੂੰ ਕੀ ਸਿਸਟਮ ਇਹਦਾ। ਕਾਰ ਹੀ ਆ ਓਏ, ਟਰੈਕਟਰ ਕਾਹਦਾ। ਇੱਥੇ ਦੇ ਬਟਨ ਜੇ ਆ। ਆਹ ਸਾਰਾ ਗੇਅਰ ਗੂਰ ਵਾਲਾ ਸਿਸਟਮ ਆ, ਹਾਈ ਲੋ ਮੀਡੀਅਮ ਚੇਂਜਰ ਵਾਲਾ, ਲਿਫਟ ਲੁਫਟ ਵਾਲਾ ਹੈਗਾ। ਠੀਕ ਆ ਟਰੈਕਟਰ ਕੁੱਲ ਮਿਲਾ ਕੇ। ਆਹ ਮੀਟਰ ਇਹਦਾ ਇਹ ਜਿਹਾ। ਲਿਫਟ ਲੁਫਟ ਤਕੜੀ ਕਰਤੀ ਯਾਰ ਇਹਦੀ। ਆ PTO ਵਾਲਾ ਕਲੱਚ ਹੈਗਾ। ਬਾਕੀ ਤੁਹਾਡਾ ਦੇਖਿਓ, ਹੁੱਡ ਹੱਡ ਲੱਗਿਆ ਹੋਇਆ ਇਹਦਾ ਏਜੰਸੀ ਚੋਂ, ਬਹੁਤ ਨਰੋਆ। 16 ਟਾਇਰਾਂ ਵਾਲਾ, 16 9 30 ਦੇ। ਤੇ ਮੂਹਰਲੇ ਕਿੰਨੇ ਵਾਲੇ ਹੈਗੇ? 9 9 5 24 ਦੇ ਮੂਹਰਲੇ ਆ ਗਏ। ਪੂਰਾ ਘੈਂਟ ਆ ਯਾਰ। ਜਾਲੀ ਜੂਲੀ ਲੱਗੀ ਹੋਈ ਹੈਗੀ। ਦੇਖੋ ਦੂਰ ਕਰਕੇ ਹੁਣ। ਪੂਰਾ ਘੈਂਟ ਕੰਮ ਆ। ਐਤਕੀ ਬਹੁਤ ਪਸੰਦ ਆਇਆ ਸਾਡੀ ਸਟੱਡੀ 'ਚ। ਆ ਜਾਓ, ਇਹਦੀ ਲਿਫਟ ਦਿਖਾਉਣੇ ਹੁਣ। ਆਹ ਇਹਦੇ ਕੰਟਰੋਲ ਦੋ ਆ ਗਏ ਹੁਣ। ਆਹ ਕੰਟਰੋਲ, ਆਹ ਚੀਜ਼ ਸੁਪਰ ਸੀਡਰ ਤੇ ਚੱਲਦਾ ਹੋਣਾ ਕੁੱਲ ਮਿਲਾ ਕੇ ਮੇਰੇ ਹਿਸਾਬ 'ਚ ਤਾਂ ਇਹ। ਕੰਪਨੀਆਂ ਦਾ ਵੀ ਥੋੜਾ ਕੱਚਾ ਕੰਮ ਆ, ਦੇਖ ਲਓ, ਹੁੱਕ ਪਾ ਕੇ ਰੰਗ ਮਾਰਿਆ ਹੋਇਆ ਵੀ, ਐਂ ਨਹੀਂ ਹੈਗਾ ਵੀ ਕੱਲਾ ਕੱਲਾ ਪਾਰਟ ਰੰਗ ਕਰਨਗੇ ਇਹਦੀ। ਆਹ ਦੇ ਹੁੱਕ ਪਾ ਕੇ ਰੰਗ ਮਾਰਿਆ ਹੋਇਆ ਹੈਗਾ। ਕੱਚੇ ਕੰਮ ਉਹ ਕਰ ਦਿੰਦੀਆਂ ਕੰਪਨੀਆਂ ਕਰਦੀਆਂ ਕਰਦੀਆਂ। ਇੰਨਾ ਸੰਨ ਮਗਰਾੜਾ ਦਾ ਦੇਖ ਹੁੱਡ ਦਾ। ਬਹੁਤ ਘੈਂਟ ਕੰਮ, ਬਹੁਤ ਵਧੀਆ ਟਰੈਕਟਰ ਆ ਯਾਰ, ਸਾਡੀ ਸਟੱਡੀ 'ਚ ਆਇਆ ਐਤਕੀ। ਚਲੋ ਦੇਖਦੇ ਆ ਕਿਵੇਂ ਚੱਲਦਾ। ਉਹ ਤਾਂ ਗਰਦ ਕੱਢਤੀ ਚਲਾਉਣ ਵਾਲੀ ਬਹੁਤ। ਹਾਂ, ਸਾਡੀ ਸਟੱਡੀ ਤੋਂ ਆਪਣਾ ਸੋਨਾਲੀਕਾ ਖੜਾ, ਉਹ ਉੱਧਰ ਖੜਿਆ ਕੋ ਸੰਦ ਸੰਦੇੜਾ ਜੀ। ਇੱਕ ਹੋਰ ਤੁਹਾਨੂੰ ਜੁਗਾੜ ਦਿਖਾਉਣੇ ਆ। ਜੇ ਕਈ ਵਾਰ ਆਪਣੇ ਲੋਕਲ ਕਿਸੇ ਦਾ ਕੋਈ ਟਾਇਰ ਟੱਪਾ ਪੈਂਚਰ ਹੋ ਜਾਂਦਾ, ਟਰਾਲੀ ਟੱਪੇ ਦਾ, ਘਰੇ ਰਾਹ 'ਚ ਜਾਂਦੀ ਦਾ, ਆਹ ਦੇਖ ਕਿਸੇ ਬਾਈ ਦਾ ਬਣਾਇਆ ਹੋਇਆ ਜੁਗਾੜ ਸਾਰਾ ਪੀਟਰ ਰੇਹੜੇ 'ਚ ਸਾਰਾ ਸਿਸਟਮ ਹੀ ਰੱਖਿਆ ਹੋਇਆ ਹੈਗਾ। ਸਿਕੰਦਰ ਸਿੰਘ ਟਾਇਰ ਪੈਂਚਰ ਆ ਇਹਦਾ ਨੰਬਰ ਹੈਗਾ। ਜੇ ਸਾਡੇ ਇੱਧਰ ਕਈ ਵਾਰ ਜਾਂਦੇ ਆਉਂਦੇ ਬੰਦੇ ਦਾ ਟਾਇਰ ਟੂਰ ਪੈਂਚਰ ਹੋ ਜੇ, ਬਠਿੰਡਾ NH 7 ਤੇ ਕੜੈਲਾ ਕੜੈਲੀ ਆਉਂਦਾ, ਸਾਡਾ ਪਿੰਡ ਲਵੀ ਰਹਿ ਜਾਂਦਾ, ਰਾਮਪੁਰਾ ਫੂਲ, ਤਪਾ ਮੰਡੀ ਦੇ ਕੋਲੇ, ਬਠਿੰਡੇ ਬਠੁੰਡੇ ਜਾਂਦਾ ਜੇ ਕੋਈ ਟਾਈਮ ਕਈ ਵਾਰ ਬੰਦੇ ਦਾ ਕਿਸੇ ਦਾ ਹੋ ਜਾਂਦਾ ਬਾਈ, ਆ ਪੂਰਾ ਜੁਗਾੜ ਬਣਾਇਆ ਹੋਇਆ ਬਾਈ ਦਾ ਵਿੱਚ। ਆਹ ਉਹਦੇ ਸਾਰਾ ਸੰਦ ਭਾਂਡਾ ਰੱਖਿਆ ਹੋਇਆ, ਉਹ ਮੈਂ ਦਿਖਾਉਣੀ ਸੀ। ਚਲੋ ਮੈਂ ਦਿਖਾਉਣੇ ਆਗੇ ਆਪਣੇ ਭਰਾਵਾਂ ਨੂੰ। ਸਾਰੇ ਸੰਦ ਅੰਦਰ ਲਾਏ ਪਏ ਚਣ ਚਣ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਬਾਬੇ ਨਾਨਕ ਵਾਲੀ ਖੇਤੀ ਆ, ਇਹਨੇ ਵਾਧਾ ਹੀ ਕਰਨਾ, ਕੋਈ ਕਿੰਨਾ ਮਰਜ਼ੀ ਕਲੇਸ਼ ਕਰੀ ਜਾਵੇ ਆਪਣੇ ਨਾਲ। ਤੇ ਪਰਾਲੀ ਪਰੂਲੀ ਦਾ ਦੱਸੋ ਕੀ ਸਿਸਟਮ ਆ? ਚੌਲ ਤਾਂ ਅਸੀਂ ਵੇਚ ਆਏ, ਵਧੀਆ ਹੋ ਗਈ ਸੱਬੀ ਤੇ ਚੰਗੇ ਥਾਂ ਲਵਾਵੇ ਰੱਬ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਬੇ ਨਾਨਕ ਵਾਲੀ ਖੇਤੀ ਇਹ ਤਾਂ ਚੱਲੀ ਜਾਣੀ ਹੈਗੀ। ਬਾਹਲੇ ਹੋ ਹੋ ਤੁਰ ਗਏ ਖੇਤੀ ਤੇ। ਬਥੇਰੇ ਲੋਕਾਂ ਨੇ ਇਹਨੂੰ ਨਾ ਵੀ ਕਹੀ ਆ, ਹਾਂ ਵੀ ਕਹੀ ਆ। ਜਿਹੜੇ ਤਾਂ ਇਹਨਾਂ ਨੇ ਲੋਕਾਂ ਨੇ ਖੇਤੀ ਚਾਹ ਲਈ, ਉਹ ਤਾਂ ਤਰ ਗਏ ਬਾਈ।